ਮਾਮਲਾ ਵੇਖ ਸਕਦੇ ਹੋ ਤੁਸੀਂ ਕਿ ਇੱਕ 27-28 ਸਾਲ ਦੇ ਨੌਜਵਾਨ ਦੇ ਦੱਸਦੇ ਆ ਕਿ ਕਿਰਚ ਮਾਰੀ ਗਈ ਆ ਔਰ ਕਿਰਚ ਮਾਰਨ ਨਾਲ ਨੌਜਵਾਨ ਦੀ ਜਾਨ ਚਲੀ ਗਈ ਆ। ਤਾਂ ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜਾ ਅੱਗੇ ਆਇਆ ਜਾਵੇ ਔਰ ਇਹ ਤਸਵੀਰਾਂ ਤੁਹਾਨੂੰ ਦੱਸ ਦਈਏ ਕਿ ਫੋਰਟਿਸ ਹਸਪੀਟਲ ਦੇ ਬਿਲਕੁਲ ਸਾਹਮਣੇ ਇੱਥੇ ਆ ਕੇ ਪਰਿਵਾਰਕ ਮੈਂਬਰ ਬੈਠ ਗਏ ਨੇ ਔਰ ਪਰਿਵਾਰਕ ਮੈਂਬਰਾਂ ਵੱਲੋਂ ਇੱਥੇ ਰੋਸ ਕੀਤਾ ਜਾ ਰਿਹਾ ਕਿ ਜਿਨ੍ਹਾਂ ਨੇ ਇਹ ਜੁਰਮ ਕਰਿਆ, ਜਿਨ੍ਹਾਂ ਨੇ ਸਾਡੇ ਨੌਜਵਾਨ ਮੁੰਡੇ ਦੀ ਜਾਨ ਲਈ ਹੈ, ਉਹ ਅਜੇ ਫੜੇ ਨਹੀਂ ਗਏ। ਤਾਂ ਕਾਰਨ ਕੀ ਬਣਿਆ? ਪਰਿਵਾਰ ਜੋ ਹੈ ਧਰਨਾ ਲਗਾ ਕੇ ਬਹਿ ਗਿਆ ਫੋਰਟਿਸ ਹਸਪੀਟਲ ਦੇ ਸਾਹਮਣੇ ਔਰ ਪੁਲਿਸ ਵੱਲੋਂ ਲਗਾਤਾਰ ਇਹਨਾਂ ਨੂੰ ਆਸ਼ਵਾਸਨ ਦਿੱਤਾ ਜਾ ਰਿਹਾ ਕਿ ਤੁਹਾਨੂੰ ਜਿਹੜਾ ਵਾ ਉਹ ਬਿਲਕੁਲ ਇਨਸਾਫ ਮਿਲੇਗਾ। ਤਾਂ ਵੇਖਦੇ ਆ ਕਿ ਪੁਲਿਸ ਕਿਹੋ ਜਿਹਾ ਇਨਸਾਫ ਦਿੰਦੀ ਆ, ਕਿੰਨਾ ਸਮਾਂ ਇਹ ਪਰੇਸ਼ਾਨੀ ਜਿਹੜੀ ਆ ਇਹਨਾਂ ਨੂੰ ਝੱਲਣੀ ਪੈਂਦੀ ਆ। ਤਾਂ ਵੇਖ ਸਕਦੇ ਹੋ ਤੁਸੀਂ ਇਹ ਪਰਿਵਾਰਕ ਮੈਂਬਰ ਬੈਠੇ ਨੇ ਔਰ ਮੁੰਡੇ ਦੇ ਫਾਦਰ ਸਾਹਿਬ ਜਿਹੜੇ ਆ, ਪਿਤਾ ਜੀ ਰੋ ਰਹੇ ਨੇ, ਕਿਉਂਕਿ ਜਵਾਨ ਪੁੱਤ ਦੀ ਜਦੋਂ ਜਾਨ ਚਲੀ ਜਾਂਦੀ ਆ, ਕਿਸੇ ਹਾਦਸੇ ਵਿੱਚ ਚਲੀ ਜਾਂਦੀ ਆ, ਉਹ ਕਿਸੇ ਦਾ ਵੀ ਪੁੱਤ ਹੋਵੇ ਤਾਂ ਜਰਨਾ ਬਹੁਤ ਔਖਾ ਹੈ। ਤਾਂ ਇਹ ਤੁਹਾਨੂੰ ਦੱਸ ਦਈਏ ਕਿ ਮੋਹਾਲੀ ਦੇ ਵਿੱਚ ਇਹ ਘਟਨਾ ਵਾਪਰੀ ਆ, 11 ਫੇਸ ਦੇ ਵਿੱਚ ਇਹ ਵਾਪਰੀ ਆ ਘਟਨਾ। ਔਰ ਇਹਦੇ ਬਾਰੇ ਇਹ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਆ, ਪੁਖਤਾ ਤਾਂ ਨਹੀਂ ਕਹਿ ਸਕਦੇ, ਕਿਹਾ ਜਾ ਰਿਹਾ ਕਿ ਕੁਝ ਪ੍ਰਵਾਸੀਆਂ ਵੱਲੋਂ ਇਹ ਅਟੈਕ ਕੀਤਾ ਗਿਆ ਔਰ ਕਿਰਚ ਮਾਰ ਕੇ ਨੌਜਵਾਨ ਦੀ ਜਿਹੜੀ ਆ ਜਾਨ ਚਲੀ ਗਈ ਔਰ ਨੌਜਵਾਨ ਪੰਜਾਬੀ ਸੀ। ਤਾਂ ਇਹ ਦੱਸ ਦਈਏ ਕਿ ਹਰਿਆਣੇ ਦਾ ਦੱਸ ਰਿਹਾ ਰਹਿਣ ਵਾਲਾ ਔਰ ਟੋਹਾਣੇ ਤੋਂ ਰਹਿਣ ਵਾਲਾ। ਤਾਂ ਪੂਰੀ ਅਜੇ ਕਲੀਅਰ ਨਹੀਂ, ਉਹ ਵੀ ਅਪਡੇਟ ਲੈਂਦੇ ਆ। ਤਾਂ ਤੁਹਾਨੂੰ ਤਸਵੀਰਾਂ ਫੇਰ ਦੱਸ ਦਈਏ ਕਿ ਪੁਲਿਸ ਵੇਖ ਸਕਦੇ ਹੋ, ਲਗਾਤਾਰ ਪੁਲਿਸ ਆਸ਼ਵਾਸਨ ਦੇ ਰਹੀ ਆ ਕਿ ਤੁਹਾਨੂੰ ਜਿਹੜਾ ਪੂਰਾ ਇਨਸਾਫ ਮਿਲੇਗਾ ਔਰ ਤੁਹਾਡੇ ਨੌਜਵਾਨ ਦਾ ਪੋਸਟਮਾਰਟਮ ਜਿਹੜਾ ਉਹ ਤੁਹਾਡੇ ਨੌਜਵਾਨ ਬੇਟੇ ਦਾ ਕੀਤਾ ਜਾਵੇਗਾ ਔਰ ਜਲਦੀ ਤੋਂ ਜਲਦੀ 24 ਘੰਟੇ ਦੇ ਵਿੱਚ ਬੰਦੇ ਅਰੈਸਟ ਕੀਤੇ ਜਾਣਗੇ। ਤਾਂ ਹੁਣ ਵੇਖਦੇ ਆ ਪਰਿਵਾਰ ਦਾ ਕੀ ਕਹਿਣਾ ਹੈ, ਪਰਿਵਾਰ ਕੀ ਕਹਿੰਦਾ ਹੈ ਕਿ ਸਾਨੂੰ ਇਹ ਆਸ਼ਵਾਸਨ ਮਨਜ਼ੂਰ ਹੈ ਜਾਂ ਕਿਵੇਂ ਹੈ। ਆ ਤਸਵੀਰਾਂ ਆ ਤੁਹਾਡੇ ਨਾਲ ਸਾਂਝੀਆਂ ਕਰਦੇ ਆ ਔਰ ਇਹ ਪਰਿਵਾਰਕ ਮੈਂਬਰ ਬੈਠੇ ਆ। ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਭਰਾ ਜੀ, ਕਿਵੇਂ ਵੇਖਦੇ ਹੋ, ਇਹ ਧੱਕਾ ਇੰਨਾ ਵੱਡਾ ਹੋ ਗਿਆ, ਕੀ ਇਨਸਾਫ ਮਿਲ ਗਿਆ ਜਾਂ ਅਜੇ ਇਨਸਾਫ ਵਾਸਤੇ ਬਹਿਣਾ ਪਏਗਾ?
ਬਾਰ-ਬਾਰ ਨਾ ਤਾਂ ਮੈਂ ਕਿਤੇ ਚੀਕ ਕੇ ਤੇ ਦੁੱਖ ਘਟਣਾ ਜੀ, ਨਾ ਮਤਲਬ ਅਸੀਂ ਜ਼ਿਆਦਾ ਉਲਝ ਰਹੇ ਹਾਂ, ਦੁੱਖ ਘੋਲ ਕਰ ਰਹੇ ਹਾਂ ਸਵੇਰ ਦੇ, ਮਤਲਬ ਕਿੰਨਾ ਕੁ ਰੋਈ ਜਾਈਏ ਬਈ ਯਾਰ।
ਕੱਲ 12 ਵਜੇ ਦੇ।
ਬਸ ਇੰਨਾ ਪਛਤਾਵਾ ਹੋ ਰਿਹਾ ਵੀ ਜਾਂ ਕੋਈ ਲੀਡਰ ਹੁੰਦਾ ਜਾਂ ਸਾਲਾ ਕੋਈ ਤਗੜਾ ਡਿਪਲੋਮੈਟ ਹੁੰਦਾ, ਮਰਦਾ ਨਾ। ਸਿੱਧੀ ਗੱਲ, ਕੋਈ ਮਿਹਨਤੀ ਘਰ ਦਾ ਪੁੱਤ ਪਿੰਡ ਚੋਂ ਉੱਠ ਕੇ ਆਉਂਦਾ ਨਾ, ਇੱਥੇ ਕੋਈ ਦਵਾਨੀ ਦਾ ਬਿਮਲ ਖਾਣ ਵਾਲਾ ਭਈਆ ਭੈਣ ਚੋਂ ਲੈ ਕੇ 20 ਦਾ ਚਾਕੂ ਆਏ ਗੱਡ ਕੇ ਆਏ ਮੋੜ ਕੇ, ਉਹਨੂੰ ਇੰਨਾ ਟੈਕਟੀਕਲ ਵਾਰ ਕਿਵੇਂ ਪਤਾ ਬਈ? 15-15, 16-16 ਸਾਲਾਂ ਨੂੰ ਉਹ ਤਾਂ ਇੰਪਲਾਂਟ ਹੋ ਰਹੇ ਨੇ ਸਾਲੇ ਭਈਏ ਪੰਜਾਬ ਚ ਲਿਆ ਕੇ ਬਾਹਰੋਂ ਝੋਨੇ ਵਾਂਗੂ ਲਾਤੇ, ਤੇ ਇੱਥੋਂ ਵਾਲੇ ਜਿਹੜੇ ਬੋਹੜਾਂ ਨੂੰ ਸਿੱਟੀ ਜਾਂਦੇ ਹੋ।
ਤਾਂ ਹੁਣ ਕਿਵੇਂ ਵੇਖਦੇ ਹੋ ਤੁਸੀਂ, ਤੁਹਾਡਾ ਨੌਜਵਾਨ ਚਲਿਆ ਗਿਆ, ਪਰਿਵਾਰ ਇਸ ਵੇਲੇ ਪੂਰਾ ਸਦਮੇ ਵਿੱਚ ਹੈ।
ਅਸੀਂ ਦੱਸ ਨਹੀਂ ਸਕਦੇ ਵੀ ਅਸੀਂ ਕਿੱਥੇ ਜੇ ਦਿਮਾਗ ਬੈਠੇ ਸਾਡੇ ਤੇ ਕਿੱਥੇ ਜੇ, ਮਤਲਬ ਕੁਝ ਵੀ ਨਹੀਂ ਸਮਝ ਆ ਰਿਹਾ 26 27 ਘੰਟੇ।
ਤਾਂ ਇਹ ਤੁਹਾਨੂੰ ਦੱਸ ਦਈਏ ਕਿ ਪਰਿਵਾਰ ਜੋ ਹੈ ਅਜੇ ਪੂਰੀ ਗੱਲ ਕਰਨ ਦੇ ਵਿੱਚ ਅਸਮਰਥ ਹੈ, ਕਿਉਂਕਿ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਔਰ ਲਗਾਤਾਰ ਇਹ ਤਸਵੀਰਾਂ ਤੁਹਾਨੂੰ ਅਸੀਂ ਫੋਰਟਿਸ ਹਸਪੀਟਲ ਦੇ ਸਾਹਮਣੇ ਤੋਂ ਵਿਖਾ ਰਹੇ ਹਾਂ ਔਰ ਪੁਲਿਸ ਜੋ ਹੈ ਉਹ ਲਗਾਤਾਰ ਆਸ਼ਵਾਸਨ ਦੇ ਰਹੀ ਹੈ ਕਿ 24 ਘੰਟੇ ਦੇ ਵਿੱਚ ਵਿੱਚ ਬੰਦੇ ਫੜੇ ਜਾਣਗੇ ਔਰ ਨੌਜਵਾਨ ਦੀ ਜੋ ਡੈੱਡ ਬੋਡੀ ਆ ਉਸ ਨੂੰ ਖਰਾਬ ਨਾ ਕੀਤਾ ਜਾਵੇ, ਉਸ ਦਾ ਪੋਸਟਮਾਰਟਮ ਕੀਤਾ ਜਾਵੇ। ਤਾਂ ਜਲਦੀ ਤੋਂ ਜਲਦੀ ਇਹ ਕਾਰਵਾਈਆਂ ਜਿਹੜੀਆਂ ਪਰਿਵਾਰ ਮੰਗ ਰਿਹਾ ਕਿ ਉਹਨਾਂ ਨੂੰ 24 ਘੰਟੇ ਨਹੀਂ, ਉਹਨਾਂ ਨੂੰ ਜਲਦੀ ਫੜਿਆ ਜਾਵੇ, ਜਦ ਕਿ 2-3 ਦਿਨ ਦੀ ਘਟਨਾ ਹੋ ਗਈ ਹੈ ਔਰ ਇੱਕ ਪ੍ਰਵਾਸੀਆਂ ਵੱਲੋਂ ਪੰਜਾਬੀ ਨੌਜਵਾਨ ਦੀ ਜਿਹੜੀ ਹੈ ਉਹ ਮੌਤ ਦੇ ਘਾਟ ਉਤਾਰ ਕੇ ਹੱਤਿਆ ਕਰ ਦਿੱਤੀ ਗਈ ਹੈ ਔਰ ਕਿਰਚ ਮਾਰੀ ਗਈ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਪਰਿਵਾਰ ਵੀ ਨੇ, ਇੱਥੇ ਪੁਲਿਸ ਵੀ ਆ ਔਰ ਲਗਾਤਾਰ ਲਗਾਤਾਰ ਇਨਸਾਫ ਮੰਗਿਆ ਜਾ ਰਿਹਾ ਪਰਿਵਾਰ ਵੱਲੋਂ, ਪਰ ਇਨਸਾਫ ਜਿਹੜਾ ਉਹ ਨਹੀਂ ਮਿਲ ਰਿਹਾ। ਤਾਂ ਗੱਲਬਾਤ ਕਰਦੇ ਆ, ਹੋਰ ਵੀ ਪਰਿਵਾਰਕ ਮੈਂਬਰ ਨੇ।
ਵੀ ਰਾਤ ਨੂੰ ਉਹ ਫੜਿਆ ਸੀ ਬੰਦਾ, ਇੱਕ ਮੋਟਰਸਾਈਕਲ ਸੀ, ਮੋਟਰਸਾਈਕਲ ਦੇ ਜਿਹੜੀ ਨੰਬਰ ਪਲੇਟ ਹੈ ਉਹਦੇ ਉੱਤੇ ਉਹ ਫਿਲਮ ਲਾਈ ਆ ਵੀ ਉਹਦਾ ਨੰਬਰ ਚੇਂਜ ਹੈ।
ਜੀ।
ਠੀਕ ਹੈ, ਇੱਕ ਸਕੂਟੀ ਹੈ, ਉਹਦਾ ਨੰਬਰ ਚੇਂਜ ਹੈ। ਠੀਕ ਹੈ, ਉਸ ਤੋਂ ਬਾਅਦ ਉਹ ਬੰਦਾ ਦਿੱਤਾ ਇਹਨਾਂ ਨੂੰ, ਉਹ ਬੰਦਾ ਸਾਨੂੰ ਦੂਸਰੇ ਦਿਨ ਕਿਤੇ ਵੀ ਨਹੀਂ ਦਿਖਿਆ, ਉਹ ਵੀ ਛੱਡਤਾ।
ਅੱਛਾ, ਤੁਸੀਂ ਪੁਲਿਸ ਨੂੰ ਫੜਾਇਆ ਸੀਗਾ? ਥਾਣੇ ਦਿੱਤਾ ਸੀ?
ਜੀ, ਅਸੀਂ ਆਪਦੇ ਹੱਥਾਂ ਨਾਲ ਫੜਾਇਆ ਹੋਇਆ।
ਜੀ ਜੀ।
ਠੀਕ ਹੈ, ਅਸੀਂ ਪੇਸ਼ ਕਰਿਆ ਵੀ ਆਹ ਲਓ ਜੀ ਚੱਕੋ। ਪਹਿਲਾਂ ਥਾਣੇ 'ਚ ਲੈ ਕੇ ਗਏ, ਥਾਣੇ ਦਾ ਇੱਕ ਛੋਟਾ ਸੀ, ਛੋਟਾ ਕਿ ਉਹ ਯਾਨੀ ਕਿ ਸੁੱਤਾ ਪਿਆ ਸੀ ਬੰਦਾ ਉੱਥੇ।
ਜੀ।
ਠੀਕ ਹੈ, ਉਹਨੂੰ ਕਿਹਾ, ਉਹ ਕਹਿੰਦਾ ਚਲੋ ਕਿਰਚ, ਕਹਿੰਦੇ ਐਂ ਕਿਰਚ ਮਾਰੇ ਵੀ ਇਹਨੂੰ ਫੜੋ ਤੁਸੀਂ। ਠੀਕ ਹੈ, ਉਹਨੇ ਅਣਦੇਖੀ ਕਰੀ, ਉਹ ਦੁਬਾਰੇ ਉਵੇਂ ਸੌਂ ਗਿਆ।
ਅੱਛਾ।
ਅਸੀਂ ਉਸ ਨੂੰ ਵਾਪਸ ਲਿਆਂਦਾ। ਠੀਕ ਹੈ, ਉਹਨੂੰ ਸੇਫ ਰੱਖਿਆ, ਕੋਈ ਮਾਰਿਆ ਨਹੀਂ, ਕੋਈ ਪੱਟਿਆ ਨਹੀਂ, ਉੱਥੇ ਕੋਈ ਵੀ ਧੱਕਾ ਮੁੱਕੀ ਨਹੀਂ ਕਰੀ, ਉਹਨੂੰ ਟਿਕਾਈ ਨਾਲ ਰੱਖਿਆ ਸੀ। ਪੰਜਾਬੀ ਆ, ਠੀਕ ਹੈ ਨਾ, ਅਸੀਂ ਉਹਨਾਂ ਵਾਲੇ ਨਿਰਦਈ ਨਹੀਂ ਹੈਗੇ।
ਇਹ ਨੌਜਵਾਨ ਕਿੱਥੋਂ ਦਾ ਰਹਿਣ ਵਾਲਾ ਸੀ?
ਜਿਹੜੇ ਉਹ ਇੱਥੋਂ ਬਈਏ ਨਹੀਂ।
ਨਹੀਂ, ਤੁਹਾਡਾ ਨੌਜਵਾਨ ਜੋ ਨੌਜਵਾਨ ਪੂਰਾ ਹੋਇਆ।
ਸਾਡਾ ਨੌਜਵਾਨ ਟਵਾਣੇ ਦੇ ਲਵੇ ਠਰਬੀ ਆ।
ਅੱਛਾ, ਤੇ ਆਹ ਹਰਿਆਣੇ 'ਚ ਪੈਂਦਾ ਹੈ?
ਠੀਕ ਹੈ, ਉਰੇ ਉਹ ਯਾਨੀ ਕਿ ਉਹਦਾ ਐਮੀਗ੍ਰੇਸ਼ਨ ਚੱਲਦਾ ਸੀ।
ਅੱਛਾ।
ਉਹ ਕਈ ਸਾਲਾਂ ਤੋਂ ਉਰੇ ਰਹਿ ਰਿਹਾ ਸੀ, ਵਧੀਆ ਜ਼ਿੰਦਗੀ ਲਾਈਫ ਸੀ, ਵਧੀਆ ਜੀ ਰਿਹਾ ਸੀ, ਵਧੀਆ 100 ਬੰਦੇ ਨੂੰ ਰੁਜ਼ਗਾਰ ਦੇ ਰਿਹਾ ਸੀ। ਉਹ ਕਿਸੇ ਨੂੰ ਮਾੜੀ ਨਹੀਂ ਕਰਨੀ ਸੀ, ਹੱਥ ਬੰਨ੍ਹਦਾ ਸੀ, ਕਿਸੇ ਨੂੰ ਲੜਾਈ ਨਹੀਂ ਕਰਨੀ ਸੀ ਉਹਨੇ। ਉਹ ਬਸ ਇਹਨਾਂ ਦਾ ਕੋਈ ਗੱਡੀ ਨੂੰ ਯਾਨੀ ਕਿ ਕਹਿੰਦੇ ਸੀ ਜਦੋਂ ਇਹ ਗੱਡੀ ਨੂੰ ਉਹ ਕਰਿਆ ਵੀ ਉਹਨੂੰ ਇਹਨਾਂ ਦਾ ਪ੍ਰਸ਼ਾਸਨ ਕੀ ਕਹਿੰਦਾ ਉਹਨਾਂ ਨੂੰ, ਜਿਹੜੀ ਗੱਡੀ ਉਹ ਲਵੋਂ ਆਈ ਸੀ ਇਹਨਾਂ ਨੇ, ਉਹ ਇਹਨੇ ਐ ਹੱਥ ਕਰਿਆ, ਉਹਨਾਂ ਨੇ ਕਿ ਵੀ ਸਾਨੂੰ ਕਹਿੰਦਾ, ਉਹਨਾਂ ਨੇ ਆ ਕੇ 15 ਅੱਗੇ ਇੱਕ ਪਿੱਛੋਂ ਦੀ ਆ ਕੇ, ਛੋਟੀ ਉਮਰ ਦਾ ਉਹ, ਠੀਕ ਹੈ, ਉਹਨੇ ਤਿੰਨ ਵਾਰੀਆਂ ਘੁਮਾਤਾ ਵਿੱਚ, ਯਾਨੀ ਕਿ ਉਹਦੀ ਸਾਰੀਆਂ ਨਾੜੀਆਂ, ਅੰਤੜੀਆਂ, ਲੀਵਰ ਖਤਮ ਕਰਤਾ।
ਓਏ ਹੋਏ।
ਉਹ ਬੰਦੇ ਦੀ ਜੋ ਕਿ ਜਾਨ ਸੀ ਨਾ, ਉਹ ਬੰਦਾ ਉੱਥੋਂ ਚੱਲ ਕੇ ਵੀ 15 ਮਿੰਟ ਇੱਥੇ ਤੱਕ ਆਇਆ, ਇੱਥੇ ਰਿਹਾ। ਫਿਰ ਇਹਨਾਂ ਨੇ ਡਾਕਟਰਾਂ ਨੇ ਕੀ ਕੀਤਾ ਵੀ ਇੰਨੀ ਸਟਿੱਕ ਹੈ, ਠੀਕ ਹੈ, ਕਹਿੰਦੇ ਵੀ ਜ਼ਿਆਦਾ ਡੂੰਘਾ ਨਹੀਂ। ਉਹਨੇ ਇੱਕ ਵਾਰੀ ਚੇਪਤਾ, ਚੇਪਣ ਤੋਂ ਬਾਅਦ ਉਹ ਜਿਹੜਾ ਖੂਨ ਹੈ ਅੰਦਰ ਹੋ ਕੇ ਦਿਲ ਭਰ ਗਿਆ ਸਾਰਾ ਖੂਨ ਨਾਲ, ਦਿਲ ਇੱਕ ਵਾਰੀ ਡੈਮੇਜ ਹੋਇਆ, ਬੰਦਾ ਖਤਮ ਹੋਇਆ। ਠੀਕ ਹੈ, ਫਿਰ ਉਹਨਾਂ ਨੇ ਖੂਨ ਕੱਢਿਆ ਵੀ ਇਹ ਤਾਂ ਫੁੱਲਣਾ ਸ਼ੁਰੂ ਕਰਤਾ।
ਫੁੱਲਿਆ ਤੇ ਉਹ ਖੂਨ ਕੱਢਿਆ, ਫਿਰ ਉਹ ਸਾਫ਼ ਕਰਿਆ, ਫਿਰ ਉਸ ਨੂੰ ਉਹ CPR ਦਿੱਤੀ, ਠੀਕ ਹੈ। ਫਿਰ ਉਹਦੇ ਦੁਬਾਰਾ ਉਹ ਦਿਲ ਦੀ ਧੜਕਣ ਚੱਲੀ। ਰਾਤ ਦੇ ਉਹ 150 45, 40, 150, 45, 55, ਥੱਲੜੀ 90, 95 ਚੱਲੀ ਆ। ਸਵੇਰੇ 5:15 ਵਜੇ ਉਹ ਖਤਮ ਹੋ ਜਾਂਦਾ ਇੱਕੋ ਲਖਤ। ਇਹ ਹੁਣ ਸਾਨੂੰ ਯਕੀਨ ਨਹੀਂ।
ਤਾਂ ਇਹ ਤੁਹਾਡੇ ਨਾਲ ਗੱਲਬਾਤ ਸਾਂਝੀ ਕਰ ਦਈਏ ਕਿ ਪਰਿਵਾਰ ਲਗਾਤਾਰ ਇਨਸਾਫ ਮੰਗ ਰਿਹਾ, ਪਰਿਵਾਰ ਨੂੰ ਇਨਸਾਫ ਹਜੇ ਜਿਹੜਾ ਉਹ ਨਹੀਂ ਮਿਲਿਆ ਔਰ ਇਹ ਧਰਨਾ, ਇਹ ਰੋਸ, ਇਹ ਪ੍ਰਦਰਸ਼ਨ ਔਰ ਇਹ ਮੰਗ ਨੂੰ ਲੈ ਕੇ ਪਰਿਵਾਰ ਬੈਠਾ ਹੈ ਕਿ ਸਾਡੇ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਔਰ ਪਰਿਵਾਰਕ ਜੀ ਚਲਿਆ ਗਿਆ, ਨੌਜਵਾਨ ਬੇਟਾ ਜੋ ਮਾਵਾਂ ਨੇ ਬੁਰਕੀ ਬੁਰਕੀ ਕਰਕੇ ਪਾਲਿਆ ਹੁੰਦਾ ਹੈ, ਤਾਂ ਉਹ ਨੌਜਵਾਨ ਅੱਜ ਇਸ ਦੁਨੀਆ ਤੋਂ ਚਲਿਆ ਗਿਆ ਔਰ ਲਗਾਤਾਰ ਪਰਿਵਾਰ ਦੇ ਵੱਲੋਂ ਰੋਸ ਕੀਤਾ ਜਾ ਰਿਹਾ। ਔਰ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਇਸ ਵੇਲੇ ਫੋਰਟਿਸ ਹਸਪੀਟਲ ਦੀਆਂ ਔਰ ਅਗਲੀ ਅਪਡੇਟ ਵੀ ਤੁਹਾਨੂੰ ਦਿੰਦੇ ਰਹਾਂਗੇ ਕਿ ਕੀ ਨਿਬੜਦਾ, ਕੀ ਪੁਲਿਸ ਦੇ ਵੱਡੇ ਅਫਸਰ ਕਹਿੰਦੇ ਨੇ, ਤਾਂ ਆਸ਼ਵਾਸਨ ਦੇ ਵਿੱਚ ਕਿੰਨੀ ਕੁ ਸੱਚਾਈ ਸਾਹਮਣੇ ਆਉਂਦੀ ਆ। ਫਿਲਹਾਲ ਵੀਡੀਓ ਨੂੰ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਅਮਨੇ ਦੇ ਨਾਲ ਮੈਂ ਹਰਜਿੰਦਰ ਸਿੰਘ ਗੁਰਦਾਸਪੁਰ, ਫਿਲਹਾਲ ਚੰਡੀਗੜ੍ਹ।